ਸ੍ਰੀ Guru Granth Sahib ji ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ ਦੀ, ਜਿਸ ਸ਼ਬਦ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ ਬਾਰਾਂ ਨੰਬਰ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਮੈਂ ਨਾ ਮਰਉ ਮਰਿਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ। ਹੁਣ ਮੈਂ ਨਹੀਂ ਮਰਾਂਗਾ, ਹੁਣ ਮੈਂ ਨਹੀਂ ਮਰਦਾ। ਜੇਕਰ ਮਰੇਗਾ ਤੇ ਸੰਸਾਰ ਮਰੇਗਾ, ਪਰਮਾਤਮਾ ਨੂੰ ਛੱਡ ਕੇ ਸੰਸਾਰ ਦੇ ਨਾਲ ਜੁੜਿਆ ਹੋਇਆ ਮਰੇਗਾ। ਹੁਣ ਮੈਂ ਨਹੀਂ ਮਰਾਂਗਾ, ਕਿਉਂਕਿ ਹੁਣ ਮੈਨੂੰ ਅਸਲੀ ਜੀਵਨ ਦੇਣ ਵਾਲਾ ਪ੍ਰਭੂ ਮਿਲ ਪਿਆ ਹੈ। ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ। ਅਸਲ ਜੀਵਨ ਦੇਣ ਵਾਲਾ, ਅਸਲ ਜੀਵਨ ਦਾ ਮੂਲ ਪਰਮਾਤਮਾ ਮੈਨੂੰ ਮਿਲ ਗਿਆ ਹੈ। ਉਸ ਨੇ ਮੈਨੂੰ ਅਸਲ ਜੀਵਨ ਬਖਸ਼ਿਸ਼ ਕਰ ਦਿੱਤਾ ਹੈ। ਹੁਣ ਮੈਂ ਮਰਾਂਗਾ ਨਹੀਂ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਅਸਲ ਜੀਵਨ ਦੀ, ਤੇ ਅਸਲ ਜੀਵਨ ਦੀ ਸੋਝੀ, ਅਸਲ ਜੀਵਨ ਦਾ ਗਿਆਨ ਗੁਰੂ ਕੋਲੋਂ ਪ੍ਰਾਪਤ ਹੁੰਦਾ ਹੈ, ਤੇ ਇਹ ਗਿਆਨ ਪ੍ਰਾਪਤ ਹੋ ਗਿਆ ਭਾਈ ਮਤੀ ਦਾਸ ਜੀ ਨੂੰ, ਤੇ ਉਹਨਾਂ ਨੂੰ ਡਰਾਵਾ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਗੁਰੂ ਤੇਗ ਬਹਾਦਰ ਜੀ ਦਾ ਸਾਥ ਛੱਡ ਦਿਓ, ਸਿੱਖੀ ਨੂੰ ਛੱਡ ਦਿਓ ਤੇ ਮੁਸਲਮਾਨ ਬਣ ਜਾਵੋ, ਨਹੀਂ ਤਾਂ ਤੁਹਾਨੂੰ ਆਰੇ ਦੇ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ ਜਾਵੇਗਾ। ਪਰ ਜਿਸ ਗੁਰੂ ਤੋਂ ਅਸਲ ਜੀਵਨ ਦੀ ਸਮਝ ਪਈ ਸੀ, ਉਸ ਗੁਰੂ ਦਾ ਸਾਥ ਭਾਈ ਮਤੀ ਦਾਸ ਜੀ ਛੱਡਣ ਵਾਸਤੇ ਤਿਆਰ ਨਹੀਂ ਹੋਏ। ਜਿਸ ਗੁਰੂ ਨੇ ਅਸਲ ਜੀਵਨ ਦੀ ਸੋਝੀ ਕਰਵਾਈ ਸੀ, ਉਸ ਵੱਲੋਂ ਮੁੱਖ ਮੋੜਨਾ ਭਾਈ ਮਤੀ ਦਾਸ ਜੀ ਨੂੰ ਪ੍ਰਵਾਨ ਨਹੀਂ ਸੀ। ਆਰਾ ਮੰਗਾਇਆ ਗਿਆ, ਸ਼ਿਕੰਜਾ ਮੰਗਵਾਇਆ ਗਿਆ, ਜਕੜ ਕੇ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ। ਭਾਈ ਦਿਆਲਾ ਜੀ ਨੂੰ ਲਿਆਂਦਾ ਗਿਆ, ਡਰਾਇਆ ਗਿਆ ਕਿ ਤੇਰਾ ਹਸਰ ਮਤੀ ਦਾਸ ਦੇ ਨਾਲੋਂ ਵੀ ਮਾੜਾ ਕੀਤਾ ਜਾਵੇਗਾ। ਦਿਆਲਾ ਜੀ ਨੇ ਕੜਕ ਕੇ ਜਵਾਬ ਦਿੱਤਾ, ਮਤਾ ਸਮਝਿਓ ਕਿ ਮਤੀ ਦਾਸ ਮਰ ਗਿਆ। ਮਤੀ ਦਾਸ ਤੇ ਪੂਰਨੇ ਪਾ ਗਏ ਹਨ, ਉਹ ਤਾਂ ਸਦਾ ਲਈ ਜੀਉ ਪਏ ਹਨ, ਉਹ ਸਦਾ ਲਈ ਅਮਰ ਹੋ ਗਏ ਹਨ। ਮੈਨੂੰ ਕੋਈ ਡਰ ਨਹੀਂ ਹੈ, ਕਿਉਂਕਿ ਇਹ ਸਰੀਰ ਜਿਹੜਾ ਹੈ ਮਿੱਟੀ ਦਾ ਭਾਂਡਾ ਹੈ ਤੇ ਇਸ ਨੇ ਇੱਕ ਨਾ ਇੱਕ ਦਿਨ ਭੱਜਣਾ ਹੈ। ਜਿਸ ਗੁਰੂ ਨੇ ਅਸਲ ਜੀਵਨ ਦੀ ਸੋਝੀ ਕਰਵਾਈ ਹੈ, ਉਸ ਗੁਰੂ ਦੀ ਸਿੱਖੀ ਵੱਲੋਂ, ਉਸ ਗੁਰੂ ਵੱਲੋਂ ਮੁੱਖ ਮੋੜਨਾ ਸਾਨੂੰ ਪ੍ਰਵਾਨ ਨਹੀਂ ਹੈ। ਇਸ ਕਰਕੇ ਜਿੰਨੀ ਜਲਦੀ ਹੋ ਸਕੇ ਮੈਨੂੰ ਸ਼ਹੀਦ ਕਰੋ, ਤਾਂ ਕਿ ਮੈਂ ਵੀ ਮਤੀ ਦਾਸ ਜੀ ਦੇ ਨਾਲ ਮਿਲ ਸਕਾਂ। ਅੰਗਰੇਜ਼ ਵਿਦਵਾਨ ਸ਼ੇਕਸਪੀਅਰ ਦਾ ਕਹਿਣਾ ਹੈ ਕਿ ਕਾਇਰ ਅਤੇ ਬੁਜ਼ਦਿਲ ਆਦਮੀ ਜਿਹੜਾ ਹੈ, ਉਹ ਇੱਕੋ ਹੀ ਜ਼ਿੰਦਗੀ ਵਿੱਚ ਕਈ ਵਾਰ ਜੰਮਦਾ ਹੈ ਤੇ ਕਈ ਵਾਰ ਮਰਦਾ ਹੈ। ਉਸ ਦੇ ਮੁਕਾਬਲੇ ਤੇ ਸ਼ਹੀਦ ਜਿਹੜਾ ਹੈ ਇੱਕ ਵਾਰ ਮਰ ਕੇ ਤੇ ਸਦਾ ਲਈ ਅਮਰ ਹੋ ਜਾਂਦਾ ਹੈ।
ਸਤਿਗੁਰੂ ਜੀ ਦੀ ਪਾਵਨ ਬਾਣੀ ਇਸ ਜੀਵਨ ਨੂੰ ਅਸਲ ਜੀਵਨ ਦੇ ਬਾਰੇ ਵਿੱਚ ਸੋਝੀ ਕਰਵਾਉਂਦੀ ਹੈ, ਗਿਆਨ ਕਰਵਾਉਂਦੀ ਹੈ ਕਿ ਅਸਲ ਜੀਵਨ ਜਿਹੜਾ ਹੈ ਉਹ ਆਤਮਿਕ ਜੀਵਨ ਹੀ ਹੈ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ ਉਹ ਸਦਾ ਜੀਉਂਦੇ ਦੇਖੇ ਤੇ ਸਦੀਵੀ ਜੀਵਨ ਉਹਨਾਂ ਨੇ ਜੀਵਿਆ, ਜਿਨ੍ਹਾਂ ਨੇ ਪਰਮਾਤਮਾ ਨੂੰ ਸਿਮਰਿਆ। ਹੁਣ ਇਸ ਪੰਕਤੀ ਦੇ ਵਿੱਚ ਵੀ ਭਗਤ ਜੀ ਅਸਲ ਜੀਵਨ ਦੀ, ਆਤਮਿਕ ਜੀਵਨ ਦੀ ਗੱਲ ਕਰ ਰਹੇ ਹਨ ਕਿ ਉਹਨਾਂ ਜੀਵਾਂ ਨੂੰ ਆਤਮਿਕ ਮੌਤ ਨਹੀਂ ਵਿਆਪਦੀ। ਇਸੇ ਹੀ ਤਰ੍ਹਾਂ ਦੇ ਵਿਚਾਰ ਅਸੀਂ ਰਹਿਰਾਸ ਦੀ ਬਾਣੀ ਦੇ ਅੰਦਰ ਹਰ ਰੋਜ਼ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਹੁਣ ਇੱਥੇ ਆਤਮਿਕ ਜੀਵਨ ਤੇ ਆਤਮਿਕ ਮੌਤ ਦੀ ਗੱਲ ਕੀਤੀ ਗਈ ਹੈ ਕਿ ਜੇ ਤਾਂ ਮੈਂ ਪਰਮਾਤਮਾ ਨੂੰ ਯਾਦ ਕਰਦਾ ਹਾਂ, ਪਰਮਾਤਮਾ ਦਾ ਨਾਮ ਉਚਾਰਨ ਕਰਦਾ ਹਾਂ, ਪ੍ਰਭੂ ਦੀ ਯਾਦ ਵਿੱਚ ਜੁੜਦਾ ਹਾਂ ਤੇ ਮੈਂ ਆਤਮਿਕ ਤੌਰ ਦੇ ਉੱਤੇ ਜਿਉਂਦਾ ਹਾਂ, ਤੇ ਜੇ ਮੈਨੂੰ ਪਰਮਾਤਮਾ ਵਿਸਰ ਜਾਂਦਾ ਹੈ, ਭੁੱਲ ਜਾਂਦਾ ਹੈ, ਤੇ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਇਹੀ ਸੋਝੀ, ਇਹੀ ਗਿਆਨ ਭਾਈ ਮਤੀ ਦਾਸ ਜੀ ਨੇ ਪ੍ਰਾਪਤ ਕਰ ਲਿਆ ਸੀ ਕਿ ਅਸਲ ਜੀਵਨ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕੇ ਜੀਵਿਆ ਜਾਂਦਾ ਹੈ, ਤੇ ਉਹਨਾਂ ਨੇ ਗੁਰੂ ਦੀ ਸਿੱਖਿਆ ਅਨੁਸਾਰ ਚੱਲ ਕੇ ਪਰਮਾਤਮਾ ਦੇ ਨਾਲ ਜੋੜ, ਪਰਮਾਤਮਾ ਦੇ ਨਾਲ ਮਿਲਾਪ ਪ੍ਰਾਪਤ ਕਰ ਲਿਆ ਹੋਇਆ ਸੀ। ਇਸ ਕਰਕੇ ਮੌਤ ਦਾ ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ। ਇਸੇ ਹੀ ਤਰ੍ਹਾਂ ਭਾਈ ਤਾਰੂ ਸਿੰਘ ਜੀ ਨੂੰ ਵੀ ਕਿਹਾ ਗਿਆ ਸੀ ਕਿ ਕਿਉਂ ਅਣਜਾਈ ਮੌਤੇ ਮਰਦਾ ਹੈ, ਛੱਡ ਸਿੱਖੀ ਦਾ ਖਹਿੜਾ ਤੇ ਬਣ ਜਾ ਮੁਸਲਮਾਨ, ਤੇਰੀ ਜਾਨ ਬਖਸ਼ ਦਿੱਤੀ ਜਾਵੇਗੀ। ਔਰ ਭਾਈ ਤਾਰੂ ਸਿੰਘ ਜੀ ਦਾ ਜਵਾਬ ਸੀ ਕਿ ਮੁਸਲਮਾਨ ਮਰਦੇ ਨਹੀਂ, ਜਾਂ ਮੁਸਲਮਾਨ ਬਣਨ ਦੇ ਨਾਲ ਇਹ ਮੌਤ ਨਹੀਂ ਆਉਣੀ। ਜੇਕਰ ਸਰੀਰਕ ਮੌਤ ਫਿਰ ਵੀ ਆਉਣੀ ਹੈ ਤੇ ਫਿਰ ਕਿਉਂ ਗੁਰੂ ਆਪਣੀ ਨੂੰ ਪਿੱਠ ਵਿਖਾਈ ਜਾਵੇ, ਗੁਰੂ ਵੱਲੋਂ ਬੇਮੁਖ ਕਿਉਂ ਹੋਇਆ ਜਾਵੇ? ਇਸ ਕਰਕੇ ਇਸ ਮੌਤ ਦਾ ਮੈਨੂੰ ਕੋਈ ਡਰ ਨਹੀਂ ਹੈ, ਕੋਈ ਪਰਵਾਹ ਨਹੀਂ ਹੈ, ਕਿਉਂਕਿ ਗੁਰੂ ਨੇ ਮੈਨੂੰ ਅਸਲ ਜੀਵਨ ਦੀ ਸੋਝੀ ਕਰਵਾ ਦਿੱਤੀ ਹੈ। ਭਗਤ ਜੀ ਬਚਨ ਕਰ ਰਹੇ ਹਨ ਕਿ ਮੈਂ ਹੁਣ ਨਹੀਂ ਮਰਾਂਗਾ, ਕਿਉਂਕਿ ਮੈਨੂੰ ਹੁਣ ਜ਼ਿੰਦਗੀ ਦੇਣ ਵਾਲਾ ਪਰਮਾਤਮਾ ਮਿਲ ਗਿਆ ਹੈ, ਅਸਲ ਜੀਵਨ ਦੇਣ ਵਾਲਾ ਪਰਮਾਤਮਾ ਮਿਲ ਗਿਆ ਹੈ। ਅਬ ਮੋਹਿ ਮਿਲਿਓ ਹੈ ਜੀਆਵਨ ਹਰ। ਇਸ ਤੋਂ ਅੱਗੇ ਸ਼ਬਦ ਦਾ ਪਹਿਲਾ ਪਦਾ ਹੈ ਜਿਸ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਅਵਰ ਮੂਏ ਕਿਆ ਸੋਗ ਕਰੀਜੈ ਤਉ ਕੀਜੈ ਜੋ ਆਪਣ ਜੀਜੈ। ਜਦੋਂ ਕੋਈ ਪ੍ਰਾਣੀ ਮਰਦਾ ਹੈ ਤੇ ਅਸੀਂ ਚਿੰਤਾ ਦੇ ਵਿੱਚ ਡੁੱਬ ਜਾਂਦੇ ਹਾਂ, ਅਸੀਂ ਸੋਗ ਮਨਾਉਂਦੇ ਹਾਂ। ਹੁਣ ਜਦੋਂ ਅਸੀਂ ਗੁਰਮਤਿ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਤੇ ਗੁਰਮਤਿ ਵਿਚਾਰਧਾਰਾ ਦੇ ਅਨੁਸਾਰ ਜਦੋਂ ਕਿਸੇ ਪ੍ਰਾਣੀ ਦਾ ਪ੍ਰਾਣ ਮੁੱਕਦੇ ਹਨ, ਮੌਤ ਹੁੰਦੀ ਹੈ, ਤੇ ਉਸ ਸਮੇਂ ਨੂੰ ਕਿਹਾ ਜਾਂਦਾ ਹੈ ਇਹ ਅਕਾਲ ਚਲਾਣਾ ਕਰ ਗਿਆ, ਜਾਂ ਫਿਰ ਇੱਕ ਸ਼ਬਦ ਵਰਤਿਆ ਜਾਂਦਾ ਹੈ ਚੜ੍ਹਾਈ ਕਰ ਗਿਆ। ਗੁਰਮਤਿ ਦੇ ਅਨੁਸਾਰ ਇਸ ਸਮੇਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਲਿਆ ਗਿਆ ਹੈ। ਤੇ ਇੱਥੇ ਭਗਤ ਜੀ ਬਚਨ ਕਰ ਰਹੇ ਹਨ ਕਿ ਜਦੋਂ ਕੋਈ ਮਰਦਾ ਹੈ ਉਦੋਂ ਸੋਗ, ਚਿੰਤਾ, ਝੋਰਾ ਆਦਿਕ ਨਹੀਂ ਕਰਨਾ ਚਾਹੀਦਾ। ਸੋਗ ਤਾਂ ਤਾਂ ਕੀਤਾ ਜਾਵੇ ਜੇ ਆਪ ਸਦਾ ਜਿਉਂਦੇ ਰਹਿਣਾ ਹੋਵੇ। ਤਉ ਕੀਜੈ ਜੋ ਆਪਣ ਜੀਜੈ।
ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਤੇ ਪਰਿਵਾਰ ਨੂੰ ਬੁਲਾ ਕੇ ਇਕੱਠਿਆਂ ਕੀਤਾ ਤੇ ਨਾਲ ਹੀ ਸਮਝਾਉਣਾ ਕੀਤਾ ਕਿ ਹੇ ਭਾਈ, ਉਸ ਅਕਾਲ ਪੁਰਖ ਦਾ ਬੁਲਾਵਾ ਆ ਗਿਆ ਹੈ, ਸੱਦਾ ਆ ਗਿਆ ਹੈ ਤੇ ਇਸ ਸੱਦੇ ਨੂੰ, ਇਸ ਬੁਲਾਵੇ ਨੂੰ ਮੋੜਿਆ ਨਹੀਂ ਜਾ ਸਕਦਾ। ਹੁਣ ਅਸੀਂ ਇਸ ਸਰੀਰ ਨੂੰ ਛੱਡ ਜਾਣਾ ਹੈ ਤੇ ਸਾਡੇ ਇਸ ਸਰੀਰ ਨੂੰ ਛੱਡ ਜਾਣ ਤੋਂ ਬਾਅਦ ਤੁਸੀਂ ਰੋਣਾ, ਕੁਰਲਾਣਾ ਤੇ ਪਿੱਟ ਸਿਆਪਾ ਆਦਿਕ ਨਹੀਂ ਕਰਨਾ। ਤੇ ਜੋ ਜੋ ਵੀ ਸਤਿਗੁਰੂ ਜੀ ਨੇ ਮਰਨ ਤੋਂ ਬਾਅਦ ਦੀ ਕਿਰਿਆ ਸੀ, ਮਰਜ਼ਾਦਾ ਸੀ, ਉਹ ਸਮੂਹ ਸੰਗਤਾਂ ਤੇ ਸਿੱਖਾਂ ਨੂੰ ਤੇ ਪਰਿਵਾਰ ਨੂੰ ਸਮਝਾ ਦਿੱਤੀ ਕਿ ਸਾਡੇ ਅਕਾਲ ਚਲਾਣੇ ਤੋਂ ਬਾਅਦ, ਜੋਤੀ ਜੋਤ ਸਮਾਉਣ ਤੋਂ ਬਾਅਦ ਤੁਸੀਂ ਗੁਰਸਿੱਖਾਂ ਨੂੰ ਬੁਲਾ ਕੇ ਤੇ ਗੁਰਬਾਣੀ ਦੀ ਵਿਚਾਰ ਕਰਨੀ ਹੈ, ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜਨਾ ਹੈ। ਤੁਸੀਂ ਰੋਣਾ, ਕੁਰਲਾਣਾ ਤੇ ਪਿੱਟ ਸਿਆਪਾ ਆਦਿਕ ਨਹੀਂ ਕਰਨਾ। ਜੋ ਵੀ ਉਪਦੇਸ਼ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਦਿੱਤਾ ਤੇ ਉਸ ਉਪਦੇਸ਼ ਨੂੰ ਬਾਬਾ ਸੁੰਦਰ ਜੀ ਨੇ ਕਲਮਬੰਦ ਕੀਤਾ, ਜੋ Guru Granth Sahib ji ਦੇ ਅੰਦਰ ਸੱਦ ਬਾਣੀ ਦੇ ਸਿਰਲੇਖ ਹੇਠ ਦਰਜ ਹੈ। ਤੇ ਉਸ ਬਾਣੀ ਦੀਆਂ ਪੰਕਤੀਆਂ ਹਨ: ਮਤ ਮੈਂ ਪਿਛੈ ਕੋਈ ਰੋਵਸੀ, ਸੋ ਮੈਂ ਮੂਲ ਨਾ ਪਾਇਆ। ਮੇਰੇ ਜੋਤੀ ਜੋਤ ਸਮਾ ਜਾਣ ਤੋਂ ਬਾਅਦ ਕੋਈ ਵੀ ਰੋਵੇ ਨਾ, ਜਿਹੜਾ ਰੋਵੇਗਾ ਉਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗੇਗਾ। ਭਗਤ ਜੀ ਬਚਨ ਕਰ ਰਹੇ ਹਨ ਕਿ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਜਦੋਂ ਕੋਈ ਇਸ ਸਰੀਰ ਨੂੰ ਛੱਡ ਜਾਂਦਾ ਹੈ ਤੇ ਫਿਰ ਉਸ ਦਾ ਸੋਗ ਨਹੀਂ ਕਰਨਾ। ਅਵਰ ਮੂਏ ਕਿਆ ਸੋਗ ਕਰੀਜੈ, ਤਉ ਕੀਜੈ ਜੋ ਆਪ ਦੀਜੈ। ਜਾਂ ਤੇ ਅਸੀਂ ਆਪ ਸਦਾ ਇਸ ਸੰਸਾਰ ਦੇ ਵਿੱਚ ਰਹਿਣਾ ਹੋਵੇ, ਅਸੀਂ ਇਸ ਸਰੀਰ ਨੂੰ ਨਾ ਛੱਡਣਾ ਹੋਵੇ, ਤਾਂ ਤੇ ਫਿਰ ਸੋਗ ਚਿੰਤਾ ਕਰੀਏ ਕਿ ਇਹ ਕਿਉਂ ਸਰੀਰ ਨੂੰ ਛੱਡ ਗਿਆ। ਅਸੀਂ ਆਪ ਇਸ ਸਰੀਰ ਨੂੰ ਛੱਡ ਜਾਣਾ ਹੈ, ਅਸੀਂ ਆਪ ਇਸ ਸੰਸਾਰ ਵਿੱਚ ਸਦਾ ਨਹੀਂ ਰਹਿਣਾ, ਫਿਰ ਇਹ ਪਰਮਾਤਮਾ ਦੀ ਰਜ਼ਾ ਹੈ, ਪਰਮਾਤਮਾ ਦਾ ਹੁਕਮ ਹੈ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਜੀਵ ਸੰਸਾਰ ਦੇ ਵਿੱਚ ਆਉਂਦਾ ਹੈ ਤੇ ਸੰਸਾਰ ਤੋਂ ਚਲਾ ਜਾਂਦਾ ਹੈ। ਹੁਕਮੇ ਜੰਮਣ ਹੁਕਮੇ ਮਰਨਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਅਟਲ ਰਾਏ ਜੀ ਦਾ ਅਕਾਲ ਚਲਾਣਾ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਂਢੂ ਭਾਈ ਸਾਈਂ ਦਾਸ ਜੀ ਆਏ ਤੇ ਸਤਿਗੁਰਾਂ ਦੇ ਚਿਹਰੇ ਦੇ ਉੱਤੇ ਕੋਈ ਉਦਾਸੀ ਨਹੀਂ ਸੀ ਤੇ ਚਿਹਰੇ ਨੂੰ ਦੇਖ ਕੇ ਕਹਿਣ ਲੱਗੇ ਕਿ ਪੁੱਤਰ ਦਾ ਅਕਾਲ ਚਲਾਣਾ ਹੋ ਗਿਆ ਹੈ, ਜਵਾਨ ਪੁੱਤਰ ਅਕਾਲ ਚਲਾਣਾ ਕਰ ਗਏ ਹਨ, ਤੁਹਾਡੇ ਚਿਹਰੇ ਤੇ ਕੋਈ ਉਦਾਸੀ ਨਹੀਂ। ਕਾਰਨ? ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਸਾਈਂ ਦਾਸ, ਇਸ ਧਰਤੀ ਦੇ ਉੱਤੇ ਇੱਕ ਲਕੀਰ ਖਿੱਚ ਦੇ। ਸਾਈਂ ਦਾਸ ਨੇ ਲਕੀਰ ਖਿੱਚ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਸਾਈਂ ਦਾਸ, ਹੁਣ ਇਸ ਲਕੀਰ ਨੂੰ ਮਿਟੇ ਦੇ। ਸਾਈਂ ਦਾਸ ਨੇ ਲਕੀਰ ਮਿਟੇ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਦੱਸ ਫਿਰ ਇਸ ਲਕੀਰ ਖਿੱਚਣ ਦੀ ਕੋਈ ਖੁਸ਼ੀ ਹੋਈ? ਕਹਿਣ ਲੱਗੇ, ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਇਸ ਲਕੀਰ ਨੂੰ ਮਿਟੇਣ ਦੀ ਕੋਈ ਗਮੀ ਹੋਈ? ਕਹਿਣ ਲੱਗੇ, ਨਹੀਂ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਬਸ ਇਸ ਲਕੀਰ ਦੀ ਤਰ੍ਹਾਂ ਅਟਲ ਰਾਏ ਜੀ ਸੰਸਾਰ ਵਿੱਚ ਆਏ ਸਨ ਤੇ ਸੰਸਾਰ ਤੋਂ ਚਲੇ ਗਏ ਹਨ, ਇਸ ਕਰਕੇ ਦੱਸ ਫਿਰ ਖੁਸ਼ੀ ਕਿਸ ਗੱਲ ਦੀ ਤੇ ਗਮੀ ਕਿਸ ਗੱਲ ਦੀ।
ਇਸ ਕਰਕੇ ਭਗਤ ਜੀ ਬਚਨ ਕਰ ਰਹੇ ਹਨ ਕਿ ਹੇ ਭਾਈ, ਜਦੋਂ ਕੋਈ ਮਰਦਾ ਹੈ ਤੇ ਫਿਰ ਸੋਗ ਨਹੀਂ ਕਰਨਾ। ਸੋਗ ਤਾਂ ਤਾਂ ਕਰੀਏ ਜੇ ਆਪ ਨਹੀਂ ਮਰਨਾ। ਅਵਰ ਮੂਏ ਕਿਆ ਸੋਗ ਕਰੀਜੈ ਤਉ ਕੀਜੈ ਜੋ ਆਪਨ ਜੀਜੈ। ਇਸ ਤੋਂ ਅੱਗੇ ਦੋ ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਇਆ ਦੇਹੀ ਪਰਮਲ ਮਹਿਕੰਦਾ ਤਾਂ ਸੁਖ ਵਿਸਰੇ ਪਰਮਾਨੰਦਾ। ਹੁਣ ਰਹਾਉ ਦੀਆਂ ਪੰਕਤੀਆਂ ਵਿੱਚ ਭਗਤ ਜੀ ਨੇ ਸ਼ਬਦ ਵਰਤਿਆ ਸੀ ਕਿ ਮੈਂ ਨਹੀਂ ਮਰਾਂਗਾ, ਹੁਣ ਮੈਂ ਨਹੀਂ ਮਰਦਾ। ਮਰੇਗਾ ਕੌਣ? ਸੰਸਾਰ, ਸੰਸਾਰੀ। ਜਿਹੜਾ ਪਰਮਾਤਮਾ ਨੂੰ ਛੱਡ ਕੇ ਸੰਸਾਰ ਦੇ ਨਾਲ ਜੁੜਿਆ ਹੋਇਆ ਹੈ, ਉਹ ਆਤਮਿਕ ਮੌਤ ਤੇ ਮਰੇਗਾ। ਤੇ ਜੀਵ ਜਿਹੜਾ ਹੈ ਪਰਮਾਤਮਾ ਨੂੰ ਛੱਡ ਕੇ ਤੇ ਸੰਸਾਰ ਦੇ ਨਾਲ ਜੁੜ ਜਾਂਦਾ ਹੈ। ਜੀਵ ਕੀ ਕਰਦਾ ਹੈ? ਪਰਮਾਤਮਾ ਨੂੰ ਛੱਡ ਕੇ ਇਸ ਸਰੀਰ ਦੇ ਨਾਲ ਮੋਹ ਪਾ ਲੈਂਦਾ ਹੈ। ਜੀਵ ਕੀ ਕਰਦਾ ਹੈ ਕਿ ਪਰਮਾਤਮਾ ਨੂੰ ਛੱਡ ਕੇ ਤੇ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਲਪਟ ਕੇ ਰਹਿ ਜਾਂਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਹੁਣ ਇਹ ਸਰੀਰ ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ, ਪਰਿਵਾਰ ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ, ਧਨ ਦੌਲਤ ਉਸ ਪਰਮਾਤਮਾ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ ਦਾਤਾਂ ਹਨ। ਜੀਵ ਉਸ ਦਾਤੇ ਨੂੰ, ਜਿਸ ਦਾਤੇ ਨੇ ਇਹ ਸਾਰਾ ਕੁਝ ਦਿੱਤਾ ਹੈ, ਉਸ ਨੂੰ ਭੁੱਲ ਜਾਂਦਾ ਹੈ ਤੇ ਦਾਤਾਂ ਦੇ ਨਾਲ ਮੋਹ ਪਾ ਲੈਂਦਾ ਹੈ, ਦਾਤਾਂ ਦੇ ਨਾਲ ਪਿਆਰ ਪਾ ਲੈਂਦਾ ਹੈ, ਜਿਸ ਕਰਕੇ ਇਸ ਨੂੰ ਪਰਮ ਆਨੰਦ ਦਾ ਮਾਲਕ, ਸੁੱਖ ਦੇਣ ਵਾਲਾ ਪਰਮਾਤਮਾ ਵਿਸਰ ਜਾਂਦਾ ਹੈ। ਇਆ ਦੇਹੀ ਪਰਮਲ ਮਹਿਕੰਦਾ, ਸਰੀਰ ਦੇ ਨਾਲ ਲਗਾਅ ਹੋਣ ਕਰਕੇ, ਸਰੀਰ ਦੇ ਨਾਲ ਮੋਹ ਹੋਣ ਕਰਕੇ ਇਸ ਸਰੀਰ ਦੀ ਪਾਲਣਾ ਪੋਸ਼ਣਾ ਦੇ ਆਹਰ ਦੇ ਵਿੱਚ ਤੇ ਇਸ ਨੂੰ ਹੀ ਸਜਾਉਣ ਦੇ ਆਹਰ ਦੇ ਵਿੱਚ ਲੱਗਾ ਰਹਿੰਦਾ ਹੈ। ਪਿਛਲੇ ਸ਼ਬਦ ਵਿੱਚ ਵੀ ਬਚਨ ਆਏ ਸਨ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਜਿਸ ਸਰੀਰ ਦੇ ਉੱਤੇ ਇਹ ਜੀਵ ਸੁਗੰਧੀਆਂ ਮਲਦਾ ਫਿਰਦਾ ਹੈ, ਅਖੀਰ ਸਮਾਂ ਇਹੋ ਜਿਹਾ ਆ ਜਾਂਦਾ ਹੈ ਕਿ ਇਸ ਸਰੀਰ ਨੂੰ ਲੱਕੜਾਂ ਵਿੱਚ ਰੱਖ ਕੇ ਸਾੜ ਦਿੱਤਾ ਜਾਂਦਾ ਹੈ। ਹੁਣ ਇਸੇ ਸਰੀਰ ਦੇ ਮੋਹ ਕਰਕੇ ਜੀਵ ਇਸ ਦੇ ਉੱਤੇ ਸੁਗੰਧੀਆਂ ਮਲਦਾ ਫਿਰਦਾ ਹੈ। ਇਆ ਦੇਹੀ ਪਰਮਲ ਮਹਿਕੰਦਾ ਤਾਂ ਸੁਖ ਵਿਸਰੇ ਪਰਮਾਨੰਦਾ। ਤਾਂ ਇਸ ਨੂੰ ਸੁੱਖ ਦਾਤਾ ਪਰਮਾਨੰਦ ਦਾ ਮਾਲਕ ਜਿਹੜਾ ਹੈ ਵਿਸਰਦਾ ਹੈ, ਜਦੋਂ ਇਸ ਸਰੀਰ ਦੇ ਨਾਲ ਮੋਹ ਪਾ ਬੈਠਦਾ ਹੈ, ਜਦੋਂ ਇਹ ਸੰਸਾਰ ਦੀਆਂ ਹੋਰ ਚੀਜ਼ਾਂ, ਵਸਤੂਆਂ, ਪਦਾਰਥਾਂ ਦੇ ਨਾਲ ਮੋਹ ਪਾ ਬੈਠਦਾ ਹੈ। ਇਸ ਤੋਂ ਅੱਗੇ ਤਿੰਨ ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ ਕਿ ਇਹ ਸਰੀਰ ਮਾਨੋ ਇੱਕ ਖੂਹ ਹੈ, ਖੂਹੀ ਹੈ, ਤੇ ਇਸ ਸਰੀਰ ਦੇ ਇੰਦਰੀ ਜਿਹੜੇ ਹਨ ਉਹ ਖੂਹ ਵਿੱਚੋਂ ਪਾਣੀ ਭਰਨ ਵਾਲੀਆਂ ਚਰਖੜੀਆਂ ਹਨ। ਤੇ ਜੀਵ ਜਿਹੜਾ ਹੈ ਹਾਰੀ ਹੋਈ ਮੱਤ ਵਾਲਾ ਹੈ ਤੇ ਟੁੱਟੀ ਹੋਈ ਲੱਜ ਦੇ ਨਾਲ ਇਹ ਪਾਣੀ ਭਰ ਰਿਹਾ ਹੈ। ਭਾਵ ਕਿ ਜੀਵ ਜਿਹੜਾ ਹੈ ਵਿਕਾਰਾਂ ਦੇ ਵਿੱਚੋਂ ਵਿਅਰਥ ਦਾ ਸੁੱਖ ਭਾਲ ਰਿਹਾ ਹੈ। ਜੀਵ ਜਿਹੜਾ ਹੈ ਇਹ ਵਿਕਾਰਾਂ ਦੇ ਵਿੱਚੋਂ ਸੁੱਖ ਲੱਭਦਾ ਫਿਰਦਾ ਹੈ। ਕੁਅਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਪਰੈ ਮਤ ਹਰੀ। ਕੁਅਟਾ ਤੋਂ ਭਾਵ ਹੈ ਕਿ ਖੂਹ, ਕੂਪ ਦਾ ਭਾਵ ਹੁੰਦਾ ਹੈ ਖੂਹ, ਤੇ ਇੱਥੇ ਕੂਪ ਤੋਂ ਹੀ ਕੁਅਟਾ ਸ਼ਬਦ ਵਰਤਿਆ ਗਿਆ ਹੈ। ਕੁਅਟਾ ਏਕ ਪੰਚ ਪਨਿਹਾਰੀ, ਪੰਜ ਗਿਆਨ ਇੰਦਰੀ ਜਿਹੜੇ ਹਨ ਉਹ ਪਾਣੀ ਭਰਨ ਵਾਲੀਆਂ ਚਰਖੜੀਆਂ ਹਨ। ਟੂਟੀ ਲਾਜ ਪਰੈ ਮਤ ਹਾਰੀ, ਹਾਰੀ ਹੋਈ ਮੱਤ ਦੇ ਨਾਲ ਇਹ ਜੀਵ ਜਿਹੜਾ ਹੈ ਇਹਨਾਂ ਪੰਜਾਂ ਗਿਆਨ ਇੰਦਰੀਆਂ ਦੇ ਰਾਹੀਂ ਵਿਕਾਰਾਂ ਦੇ ਵਿੱਚੋਂ ਵਿਅਰਥ ਦਾ ਸੁੱਖ ਭਾਲਦਾ ਹੈ, ਸੁੱਖ ਲੱਭਦਾ ਫਿਰਦਾ ਹੈ। ਹੁੰਦਾ ਕੀ ਹੈ ਕਿ ਇਹ ਇੰਦਰੀ ਜਿਹੜੇ ਹਨ ਇਸ ਸਰੀਰ ਰੂਪੀ ਖੂਹ ਦੇ ਵਿੱਚੋਂ ਆਪੋ ਆਪਣੇ ਤਰੀਕੇ ਦੇ ਨਾਲ ਇਸ ਨੂੰ ਕਮਜ਼ੋਰ ਕਰ ਰਹੇ ਹਨ।
ਕੁਵਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਪਰੈ ਮਤ ਹਾਰੀ। ਜੀਵ ਹਾਰੀ ਹੋਈ ਮੱਤ ਵਾਲਾ ਹੈ, ਇਸ ਨੂੰ ਸਮਝ ਨਹੀਂ ਹੈ ਤੇ ਇਹ ਸਮਝ ਲਵੋ ਕਿ ਇਸ ਤਰ੍ਹਾਂ ਹੈ ਕਿ ਜਿਵੇਂ ਟੁੱਟੀ ਹੋਈ ਲੱਜ ਦੇ ਨਾਲ ਪਾਣੀ ਭਰ ਰਿਹਾ ਹੈ। ਇਸ ਤੋਂ ਅੱਗੇ ਅਖੀਰ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਕਹੋ ਕਬੀਰ ਇੱਕ ਬੁੱਧ ਵਿਚਾਰੀ, ਨਾ ਉਹ ਕੁਵਟਾ ਨਾ ਪਨਿਹਾਰੀ। ਭਗਤ ਜੀ ਬਚਨ ਕਰ ਰਹੇ ਹਨ ਕਿ ਜਿਸ ਨੂੰ ਇੱਕ ਪਰਮਾਤਮਾ ਵੱਲੋਂ ਵਿਚਾਰਵਾਨ ਅਕਲ, ਵਿਚਾਰਵਾਨ ਬੁੱਧ ਪ੍ਰਾਪਤ ਹੋ ਜਾਂਦੀ ਹੈ, ਨਾ ਫਿਰ ਉਸ ਦੇ ਅੰਦਰ ਦੇਹ ਅਧਿਆਸ ਦਾ ਮੋਹ ਰਹਿ ਜਾਂਦਾ ਹੈ ਤੇ ਨਾ ਹੀ ਇਹ ਪਾਣੀ ਭਰਨ ਵਾਲੇ ਇੰਦਰੇ ਜਿਹੜੇ ਹਨ ਜਾਂ ਹਾਰੀ ਹੋਈ ਮੱਤ ਵਾਲੇ ਇੰਦਰੇ ਰਹਿ ਜਾਂਦੇ ਹਨ। ਕਹੋ ਕਬੀਰ ਇੱਕ ਬੁੱਧ ਵਿਚਾਰੀ, ਨਾ ਉਹ ਕੁਵਟਾ ਨਾ ਪਨਿਹਾਰੀ। ਨਾ ਉਹ ਖੂਹ ਰਹਿ ਜਾਂਦਾ ਹੈ ਤੇ ਨਾ ਹੀ ਉਹ ਖੂਹ ਵਿੱਚੋਂ ਪਾਣੀ ਭਰਨ ਵਾਲੀਆਂ ਚਰਖੜੀਆਂ ਰਹਿ ਜਾਂਦੀਆਂ ਹਨ, ਜਦੋਂ ਜੀਵ ਨੂੰ ਚੰਗੀ ਵਿਚਾਰ ਤੇ ਚੰਗੀ ਅਕਲ ਆ ਜਾਂਦੀ ਹੈ, ਬੁੱਧ ਵਿਚਾਰੀ। ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਮਿਲਦਾ ਹੈ ਜਿਸ ਵਿੱਚ ਭਗਤ ਜੀ ਬਚਨ ਕਰਦੇ ਹਨ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਹੇ ਪ੍ਰਭੂ, ਅਸਾਂ ਜੀਵਾਂ ਨੇ ਅਵਿਦਿਆ ਦੇ ਨਾਲ ਮੋਹ ਪਾਇਆ ਹੋਇਆ ਹੈ, ਅਗਿਆਨਤਾ ਦੇ ਨਾਲ ਮੋਹ ਪਾਇਆ ਹੋਇਆ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਵਿਵੇਕ ਸ਼ਬਦ ਦਾ ਅਰਥ ਹੁੰਦਾ ਹੈ ਚੰਗੇ ਔਰ ਮੰਦੇ ਦੀ ਪਰਖ ਕਰਨ ਵਾਲੀ ਅਕਲ। ਹੁਣ ਚੰਗੇ ਔਰ ਮੰਦੇ ਦੀ ਪਰਖ ਕਰਨ ਵਾਲੀ ਅਕਲ ਦਾ ਦੀਵਾ ਜਿਹੜਾ ਹੈ ਉਹ ਧੁੰਦਲਾ ਹੋ ਚੁੱਕਾ ਹੈ ਤੇ ਚੰਗੇ ਔਰ ਮੰਦੇ ਦੀ ਅਕਲ ਜਿਹੜੀ ਹੈ ਉਹ ਗੁਰੂ ਦੇ ਕੋਲੋਂ ਆਉਣੀ ਹੈ। ਚੰਗੇ ਔਰ ਮੰਦੇ ਦੀ ਪਰਖ ਕਰਨ ਵਾਲੀ ਸਮਝ ਤੇ ਸੋਝੀ ਜਿਹੜੀ ਹੈ ਉਹ ਗੁਰੂ ਦੇ ਕੋਲੋਂ ਪ੍ਰਾਪਤ ਹੋਣੀ ਹੈ। ਇਸ ਕਰਕੇ ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਗੁਰੂ ਦੇ ਕੋਲੋਂ ਕਈ ਦਾਤਾਂ ਦੀ ਮੰਗ ਕਰਦੇ ਹਾਂ, ਜਿਨ੍ਹਾਂ ਵਿੱਚ ਵਿਵੇਕ ਦਾਨ ਵੀ ਮੰਗਿਆ ਗਿਆ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਹੁਣ ਵਿਵੇਕ ਸ਼ਬਦ ਦਾ ਅਰਥ ਹੁੰਦਾ ਹੈ ਚੰਗੇ ਔਰ ਮੰਦੇ ਦੀ ਪਰਖ ਕਰਨ ਵਾਲੀ ਅਕਲ, ਚੰਗੇ ਔਰ ਮੰਦੇ ਦੀ ਪਰਖ ਕਰਨ ਵਾਲੀ ਵਿਵੇਕ ਬੁੱਧ। ਹੁਣ ਵਿਵੇਕ ਬੁੱਧ ਜਿਹੜੀ ਹੈ ਉਹ ਗੁਰੂ ਦੇ ਕੋਲੋਂ ਪ੍ਰਾਪਤ ਹੋਣੀ ਹੈ। ਗੁਰੂ ਦੇ ਕੋਲੋਂ ਉਹ ਗਿਆਨ ਹੈ, ਗੁਰੂ ਦੇ ਕੋਲ ਉਹ ਸਮਝ ਹੈ, ਗੁਰੂ ਦੇ ਕੋਲ ਉਹ ਸੋਝੀ ਹੈ ਜਿਹੜੀ ਚੰਗੇ ਔਰ ਮੰਦੇ ਦੀ ਪਰਖ ਕਰਨ ਵਾਲੀ ਹੈ। ਜਿਵੇਂ ਕਿ ਇੱਕ ਪਸ਼ੂ ਹੈ, ਪਸ਼ੂ ਦੇ ਕੋਲ ਇਹ ਪਰਖ, ਇਹ ਵਿਵੇਕ ਬੁੱਧ ਨਹੀਂ ਹੈ। ਜਿਵੇਂ ਕਿ ਹਿਰਨ ਦੀ ਉਦਾਹਰਨ ਦਿੱਤੀ ਜਾਂਦੀ ਹੈ ਕਿ ਹਿਰਨ ਦੇ ਨਾਲ ਕੀ ਵਾਪਰਦਾ ਹੈ। ਉਸ ਦੀ ਨਾਭੀ ਦੇ ਵਿੱਚ ਕਸਤੂਰੀ ਪੈਦਾ ਹੁੰਦੀ ਹੈ। ਉਸ ਨੂੰ ਇਹ ਸਮਝ ਨਹੀਂ ਹੈ ਕਿ ਇਹ ਕਸਤੂਰੀ ਤਾਂ ਮੇਰੇ ਆਪਣੇ ਪਾਸ ਹੈ, ਆਪਣੇ ਕੋਲ ਹੈ। ਹੁਣ ਇਹ ਸਮਝ ਨਾ ਹੋਣ ਕਰਕੇ ਉਹ ਭਟਕਦਾ ਹੈ, ਜੰਗਲਾਂ ਦੀਆਂ ਝਾੜੀਆਂ ਫਰੋਲਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਹੁਣ ਵਿਵੇਕ ਬੁੱਧ, ਚੰਗੇ ਮੰਦੇ ਦੀ ਪਰਖ ਕਰਨ ਵਾਲੀ ਅਕਲ ਨਾ ਹੋਣ ਕਰਕੇ ਅਸੀਂ ਜੀਵ ਵੀ ਪਰਮਾਤਮਾ ਨੂੰ ਭਾਲਣ ਵਾਸਤੇ ਜੰਗਲਾਂ ਵਿੱਚ ਭਟਕਦੇ ਫਿਰਦੇ ਹਾਂ ਜਾਂ ਪਹਾੜਾਂ ਦੀਆਂ ਗੁਫਾਵਾਂ ਵਿੱਚ ਜਾਂ ਇੱਧਰ ਉੱਧਰ ਭਟਕਦੇ ਫਿਰਦੇ ਹਾਂ। ਇਸੇ ਹੀ ਤਰ੍ਹਾਂ ਇੱਕ ਉਦਾਹਰਣ ਹਿਰਨ ਦੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਦਿੱਤੀ ਹੈ, ਥਲ ਵਿੱਚ ਤਪਣ ਭੱਠੀਆਂ ਕਿਉ ਲਹੈ ਪਿਆਸਾ। ਹੁਣ ਹੁੰਦਾ ਕੀ ਹੈ ਕਿ ਹਿਰਨ ਨੂੰ ਲੱਗਦੀ ਹੈ ਪਿਆਸ ਤੇ ਪਾਣੀ ਦੀ ਭਾਲ ਦੇ ਵਿੱਚ ਜਦੋਂ ਉਹ ਬਾਹਰ ਨਿਕਲਦਾ ਹੈ ਜੰਗਲ ਦੇ ਵਿੱਚੋਂ ਤੇ ਤਪਦਾ ਹੋਇਆ ਮਾਰੂਥਲ ਇੰਜ ਦਿਖਾਈ ਦਿੰਦਾ ਹੈ ਜਿਵੇਂ ਪਾਣੀ ਦਾ ਦਰਿਆ ਹੋਵੇ। ਜਿਉਂ ਹੀ ਉਹ ਮਾਰੂਥਲ ਦੇ ਵਿੱਚ ਪੈਰ ਧਰਦਾ ਹੈ, ਜਿਉਂ-ਜਿਉਂ ਉਹ ਅਗਾਂਹ ਵੱਧਦਾ ਹੈ ਤੇ ਤਪੀ ਹੋਈ ਰੇਤ ਉਸ ਦੇ ਪੈਰਾਂ ਨੂੰ ਸਾੜਦੀ ਹੈ ਤੇ ਉਹ ਹੋਰ ਭੱਜਦਾ ਹੈ ਤੇ ਉਸ ਨੂੰ ਹੋਰ ਪਾਣੀ ਜਿਹੜਾ ਹੈ ਅਗਾਂਹ ਦਿਖਾਈ ਦੇਣ ਲੱਗਦਾ ਹੈ।
ਹੈ ਤੇ ਇਹ ਅਸਲ ਦੇ ਵਿੱਚ ਭੁਲੇਖਾ ਹੈ ਤੇ ਇਸ ਦਾ ਉਸ ਮਿਰਗ ਨੂੰ ਗਿਆਨ ਨਹੀਂ ਹੈ, ਸੋਝੀ ਨਹੀਂ ਹੈ, ਸਮਝ ਨਹੀਂ ਹੈ। ਸਾਡੇ ਨਾਲ ਵੀ ਗਰਮੀ ਦੇ ਮੌਸਮ ਵਿੱਚ ਕਈ ਵਾਰ ਅਜਿਹਾ ਵਾਪਰਦਾ ਹੈ, ਜਦੋਂ ਲੰਬੀ ਖੁੱਲ੍ਹੀ ਸੜਕ ਦੇ ਉੱਤੇ ਅਸੀਂ ਹਾੜ ਜੇਠ ਦੀ ਗਰਮੀ ਵਿੱਚ ਜਾ ਰਹੇ ਹੁੰਦੇ ਹਾਂ, ਸਾਹਮਣੇ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਪਾਣੀ ਹੋਵੇ। ਇਹ ਵਾਪਰਦਾ ਕਿਉਂ ਹੈ? ਜਦੋਂ ਸੂਰਜ ਪੂਰੇ ਜੋਬਨ ਦੇ ਉੱਤੇ ਹੁੰਦਾ ਹੈ, ਧਰਤੀ ਦੇ ਵਿੱਚੋਂ ਅੱਗ ਦੀਆਂ ਲਪਟਾਂ ਨਿਕਲਦੀਆਂ ਹਨ ਤੇ ਵੇਖਣ ਨੂੰ ਇੰਜ ਭੁਲੇਖਾ ਪੈਂਦਾ ਹੈ, ਪ੍ਰਤੀਤ ਹੁੰਦਾ ਹੈ ਜਿਵੇਂ ਪਾਣੀ ਹੋਵੇ। ਪਰ ਇਨਸਾਨ ਜਿਹੜਾ ਹੈ ਇਹ ਸਮਝ ਜਾਂਦਾ ਹੈ ਕਿ ਇਹ ਭੁਲੇਖਾ ਜਿਹੜਾ ਹੈ ਗਰਮੀ ਕਰਕੇ, ਸੂਰਜ ਦੀ ਤਪਸ਼ ਕਰਕੇ ਪੈਦਾ ਹੋ ਰਿਹਾ ਹੈ। ਪਰ ਉਹ ਮਾਸੂਮ ਮਿਰਗ ਜਿਹੜਾ ਹੈ ਉਸ ਨੂੰ ਇਹ ਸਮਝ ਨਹੀਂ ਹੈ ਤੇ ਉਹ ਮਾਰੂਥਲ ਦੇ ਵਿੱਚ ਦੌੜ ਦੌੜ ਕੇ ਆਪਣੇ ਪ੍ਰਾਣ ਸੁਕਾ ਬੈਠਦਾ ਹੈ। ਇਹ ਸਾਰਾ ਕੁਝ ਕਿਉਂ ਵਾਪਰਦਾ ਹੈ? ਕਿਉਂਕਿ ਅਗਿਆਨਤਾ ਕਰਕੇ ਉਸ ਨੂੰ ਇਸ ਗੱਲ ਦੀ ਸਮਝ ਨਹੀਂ ਹੈ। ਹੁਣ ਭਗਤ ਜੀ ਬਚਨ ਕਰ ਰਹੇ ਹਨ ਕਿ ਜਿਸ ਜੀਵ ਨੂੰ ਗੁਰੂ ਦੇ ਕੋਲੋਂ ਸਮਝ ਵਿਚਾਰ ਪ੍ਰਾਪਤ ਹੋ ਜਾਂਦੀ ਹੈ, ਉਸ ਦਾ ਇਹ ਦੇਹ ਅਧਿਆਸ ਦਾ ਮੋਹ ਖਤਮ ਹੋ ਜਾਂਦਾ ਹੈ, ਇਹ ਸਰੀਰ ਦਾ ਮੋਹ ਜਿਹੜਾ ਹੈ ਖਤਮ ਹੋ ਜਾਂਦਾ ਹੈ। ਕਹੋ ਕਬੀਰ ਇੱਕ ਬੁੱਧ ਵਿਚਾਰੀ, ਨਾ ਉਹ ਖੋਟਾ ਨਾ ਪਨਿਹਾਰੀ। ਤੇ ਜੀਵ ਨੂੰ ਇਹ ਵੀ ਸਮਝ ਆ ਜਾਂਦੀ ਹੈ ਕਿ ਖੋਟੀ ਮੱਤ ਦੇ ਨਾਲ ਸੁੱਖ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਸੁੱਖ ਤੇ ਆਨੰਦ ਜਿਹੜਾ ਹੈ ਉਹ ਵਿਵੇਕ ਬੁੱਧ ਦੇ ਨਾਲ ਤੇ ਗੁਰੂ ਦੇ ਕੋਲੋਂ ਵਿਵੇਕ ਬੁੱਧ ਪ੍ਰਾਪਤ ਕੀਤਿਆਂ ਹੀ ਦੇਹ ਅਧਿਆਸ, ਦੇਹ ਦੇ ਮੋਹ ਵਿੱਚੋਂ ਅਤੇ ਇਹਨਾਂ ਵਿਕਾਰਾਂ ਤੋਂ ਖਲਾਸੀ ਕੀ ਪ੍ਰਾਪਤ ਕੀਤੀ ਜਾ ਸਕਦੀ ਹੈ। ਸੋ ਭਗਤ ਜੀ ਨੇ ਇਸ ਸ਼ਬਦ ਦੇ ਵਿੱਚ ਸਦੀਵੀ ਜੀਵਨ ਦੀ ਗੱਲ ਕੀਤੀ ਹੈ ਕਿ ਮੈਂ ਹੁਣ ਕਦੇ ਵੀ ਮਰਾਂਗਾ ਨਹੀਂ। ਮੈਂ ਨਾ ਮਰੋ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ। ਕਿਉਂਕਿ ਅਸਲ ਜੀਵਨ ਦੇਣ ਵਾਲਾ, ਅਸਲ ਜੀਵਨ ਦੀ ਸੋਝੀ ਤੇ ਗਿਆਨ ਕਰਵਾਉਣ ਵਾਲਾ ਪਰਮਾਤਮਾ ਮੈਨੂੰ ਮਿਲ ਪਿਆ ਹੈ। ਹੁਣ ਮੈਂ ਅਸਲ ਜੀਵਨ ਜੀ ਲਿਆ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।